ਆ ਇੱਕ ਬੈਨਰ ਇਹਨਾਂ ਨੇ ਆਪਣੇ ਗਲੇ ਦੇ ਵਿੱਚ ਚੋਲੇ ਵਜੋਂ ਪਾ ਲਿਆ ਆ।
ਅਸੀਂ ਲੂਣ ਤੋਂ ਬਿਨਾਂ ਕੋਈ ਚੀਜ਼ ਬਾਜ਼ਾਰ ਤੋਂ ਮੁੱਲ ਨਹੀਂ ਲੈਂਦੇ, ਸਾਰੀਆਂ ਚੀਜ਼ਾਂ ਆਪਦੀਆਂ ਖੇਤ 'ਚ ਪੈਦਾ ਕਰਦੇ ਆ।
ਹਾਂਜੀ।
ਦੇਖੋ, ਇਹ ਪੀਲੀ ਸਰ੍ਹੋਂ ਦਾ ਤੇਲ ਆ, ਦੇਖੋ ਕਿੰਨਾ ਵਧੀਆ। ਕੋਈ ਵੀ ਬੀਜ ਅਸੀਂ ਲੈ ਕੇ ਪਹਿਲਾਂ ਆਪਦੇ ਫਾਰਮ ਤੇ ਆਪ ਹੱਥੀਂ ਵਾਚ ਕੇ ਉਹਦਾ ਰਿਜ਼ਲਟ ਕਰਕੇ ਫੇਰ ਲੋਕਾਂ ਨੂੰ ਦੱਸ। ਗਾਂ ਦਾ ਦੇਸੀ ਘਿਓ ਹੈ ਇਹ, ਹੈਗਾ ਨਾ ਸਿਉਨੇ ਵਰਗਾ।
ਬਹੁਤਿਆਂ ਨੂੰ ਨਾ ਐਵੇਂ ਵਹਿਮ ਹੁੰਦਾ ਆ, ਆਹ ਇਲਾਕਾ ਨਾ ਮਾਨਸਾ, ਸੰਗਰੂਰ, ਬਰਨਾਲਾ, ਇਹ ਏਰੀਆ ਖੋਰੇ ਪਛੜਿਆ ਆ। ਤੇ ਆਹ ਦੇਖੋ ਉਹਨਾਂ ਏਰੀਏ ਦੇ ਜਿਹੜੇ ਲੋਕ ਆ, ਉਹ ਤੁਹਾਨੂੰ ਮੈਸੇਜ ਕੀ ਦੇ ਰਿਹਾ, ਉਹ ਵੀ ਕਿਸਾਨ ਮੇਲੇ।
ਕਣਕ ਦੀ ਕਿਸਮ ਹੈ PAU ਦੀ ਕੱਢੀ ਹੋਈ, ਪੰਜਾਬ ਚ ਪਾਤੀ ਨੰਬਰ 1। ਇਹਦਾ ਪ੍ਰਸਾਦਾ ਬਣਾ ਕੇ ਛਕੋ ਤੁਸੀਂ, ਕਿੰਨਾ ਸਵਾਦ ਤੇ ਕਿੰਨਾ ਨਰਮ ਹੈ।
ਲੋ ਜੀ, ਬਰਨਾਲਾ ਜ਼ਿਲ੍ਹੇ ਦੀ ਸਟਾਲ ਤੇ ਆਏ ਆ ਜੀ। ਅੱਗੇ ਬਰਨਾਲਾ ਜ਼ਿਲ੍ਹਾ ਆ ਆਪਣਾ, ਬਰਨਾਲੇ ਜ਼ਿਲ੍ਹੇ ਦੇ।
ਉਹ ਆਹ ਪੜੋ ਪਹਿਲਾਂ ਇਹ।
ਹਾਂਜੀ ਹਾਂਜੀ। ਤੇ ਇੱਥੇ ਸਰਦਾਰ ਗੁਲਜ਼ਾਰ ਸਿੰਘ ਗਿੱਲ ਕੱਟੂ ਬਾਪੂ ਜੀ ਹੁਣੀ ਮਿਲੇ ਨੇ। ਬਾਪੂ ਜੀ ਹੁਣਾਂ ਨੇ ਇੱਕ ਆ ਜਿਹੜਾ ਚੋਲਾ ਪਾ ਲਿਆ ਹੋਇਆ ਆ, ਇੱਕ ਬੈਨਰ ਇਹਨਾਂ ਨੇ ਆਪਣੇ ਗਲੇ ਦੇ ਵਿੱਚ ਚੋਲੇ ਵਜੋਂ ਪਾ ਲਿਆ ਆ। ਸੋ ਉਹਦੇ ਤੇ ਲਿਖਿਆ, ਸਾਦੇ ਵਿਆਹ ਸਾਦੇ ਭੋਗ, ਨਾ ਕਰਜ਼ਾ ਨਾ ਚਿੰਤਾ ਰੋਗ। ਸੋ ਬਾਪੂ ਜੀ, ਤੁਸੀਂ ਇਹ ਜਿਹੜਾ ਮੈਸੇਜ ਦੇ ਰਹੇ ਆ, ਇਹ ਮੈਸੇਜ ਦਾ ਸਾਨੂੰ ਜ਼ਰੂਰ ਦੋਸਤਾਂ ਨਾਲ ਸਾਂਝੀ ਕਰੋ ਗੱਲ ਆਪਣੇ ਵੱਲੋਂ।
ਜੀ,
ਤੁਸੀਂ ਇਹ ਜਿਹੜਾ ਮੈਸੇਜ ਦੇ ਰਹੇ ਆ, ਇਹ ਕਦੋਂ ਤੋਂ ਦੇ ਰਹੇ ਆ?
ਹਾਂ ਹਾਂ, ਇਹ ਤਾਂ ਹੁਣ ਸਾਡਾ ਜ਼ਿੰਦਗੀ ਦਾ ਏਮ ਹੀ ਇਹ ਸਿੰਪਲੀਸਿਟੀ ਹੈ।
ਚਲੋ ਓਕੇ,
ਪਰ ਹੁਣ ਅੱਜ ਹੁਣ ਮੇਰੀ ਉਮਰ ਦੋ ਘੱਟ 80 ਸਾਲ ਦੀ ਹੈ।
ਵੈਲ ਠੀਕ ਆ
ਜਦੋਂ ਤੋਂ ਅਸੀਂ ਦੇਖਦੇ ਹਾਂ, ਸਮਾਜ 'ਚ ਵਿਚਰਦੇ ਹਾਂ, ਜਿਹੜੇ ਬੰਦੇ ਸਮਾਜਿਕ ਤੌਰ 'ਤੇ ਵਿੱਤੋਂ ਵੱਧ ਖਰਚ ਕਰਦੇ ਤੇ ਲੋੜਾਂ ਤੋਂ ਵੱਧ ਖਰਚਦੇ ਤੇ ਉਹਨਾਂ ਦੀ ਆਰਥਿਕ ਪੋਜੀਸ਼ਨ ਡਾਊਨ ਹੁੰਦੀ ਆ ਬਹੁਤ। ਜਿਹੜਾ ਕੋਈ ਪੈਰ ਦੇਖ ਕੇ ਚਾਦਰ ਪਸਾਰਦਾ, ਉਹ ਜ਼ਿੰਦਗੀ 'ਚ ਕਾਮਯਾਬ ਰਹਿੰਦਾ। ਕੋਈ ਵੀ ਕੰਮ ਹੈ, ਜੇ ਆਪਾਂ ਲਿਮਟ 'ਚ ਕਰਾਂਗੇ ਤਾਂ ਆਪਾਂ ਕਾਮਯਾਬ ਰਹਾਂਗੇ।
ਜੀ।
ਅੱਛਾ, ਇੱਕ ਬੇਨਤੀ ਹੁਣ ਹੋਰ ਹੈ ਵਾਹਿਗੁਰੂ ਜੀ, ਅੱਜ ਕੱਲ੍ਹ ਜਿਹੜਾ ਸਮਾਜ 'ਚ ਚੱਲਿਆ ਬੁਰਾ ਵਰਤਾਰਾ, ਪੈਲਸਾਂ 'ਚ ਵਿਆਹ, ਉਹ ਨਿਰੀ ਬਿਮਾਰੀ ਹੈ। ਪੈਲਸਾਂ ਵਾਲਿਆਂ ਨੇ ਤਾਂ ਆਪਦਾ ਪ੍ਰੋਫਿਟ ਲੈਣਾ ਹੈ। ਬਾਹਲੀਆਂ ਵਿੱਚ ਕੈਮੀਕਲ ਪਾ ਕੇ ਚੀਜ਼ਾਂ ਸਵਾਦ ਬਣਾਉਂਦੇ ਨੇ ਬੰਦੇ, ਫਿਰ ਉਹ ਖਾ ਜਾਂਦੇ ਨੇ, ਫਿਰ ਉਹ ਡਾਕਟਰਾਂ ਦੇ ਕਰਮਾਂ ਨੂੰ ਜਾ ਕੇ ਉਹ ਬਿਮਾਰੀ ਦਾ ਘਰ ਹੈ। ਅੱਗੇ ਲੋਕ ਪਿੰਡਾਂ 'ਚ ਵਿਆਹ ਕਰਦੇ ਤੇ ਸਾਰੀ ਮਠਿਆਈ ਹੁੰਦੀ ਜਿਹੜੀ ਉਹ ਦੂਜੇ ਤਰੀਕੇ ਨਾਲ ਬਣਾਉਂਦੇ ਤੇ ਆਪਦੀਆਂ ਘਰ ਦਾ ਵੇਚਣ ਬਣਾ ਕੇ ਸਭ ਕੁਛ।
ਅੱਜ ਕੱਲ੍ਹ ਜਿਹੜਾ ਪੈਲਸਾਂ 'ਚ ਵਿਆਹ ਕਰਨਾ, ਇਹ ਨਿਰੀ ਬਿਮਾਰੀ ਹੈ, ਜਿਹੜਾ ਕਿ ਸਮਾਜ ਲਈ ਘਾਤਕ ਹੈ ਤੇ ਉਹ ਤਾਂ ਛੱਡੋ, ਬੰਦੇ ਦੀ ਸਿਹਤ ਲਈ ਵੀ ਬਹੁਤ ਘਾਤਕ ਹੈ।
ਬਾਪੂ ਜੀ, ਤੁਹਾਡੇ ਜਿਹੜਾ ਇਹ ਮੈਸੇਜ ਆ, ਤੁਸੀਂ 78 ਸਾਲ ਦੀ ਉਮਰ ਦੇ ਵਿੱਚ ਇੱਕ ਤਰ੍ਹਾਂ ਗਲ ਵਿੱਚ ਇਹ ਲਿਖ ਕੇ ਪਾ ਲਿਆ,
ਹਾਂਜੀ, ਇਹ ਤਾਂ ਹੁਣ ਅਸੀਂ ਪਾਇਆ ਹੈਗਾ 2017 ਚ।
ਕੋਈ ਇਹਦਾ ਫਰਕ ਪਿਆ ਲੋਕਾਂ 'ਚ?
ਫਰਕ
ਕੋਈ ਕਿਸੇ ਨੂੰ ਗਿਆ ਮੈਸੇਜ ਇਹ? ਤੁਹਾਨੂੰ ਲੱਗਦਾ ਵੀ ਕਿਸੇ ਨੇ ਕਦੇ ਆ ਕੇ ਵੀ ਕਿਹਾ ਵੀ ਮੈਂ ਤੁਹਾਡੀ ਭਾਈ ਸਾਹਿਬ ਗੱਲ ਨੂੰ ਦੇਖ ਕੇ ਵੀ ਇੱਕ ਸਿਆਣਾ ਬੈਣਾ ਬੰਦਾ ਇੱਕ ਮੈਸੇਜ ਦੇ ਰਿਹਾ ਆ ਤੇ ਇਸ ਪੱਧਰ ਤੱਕ ਦੇ ਰਿਹਾ ਆ ਤੇ?
ਇਹ 2-4% ਤੇ ਪ੍ਰਭਾਵ ਪਿਆ, ਬਾਲਾਂ ਤੇ ਨਹੀਂ ਪਿਆ।
ਅੱਛਾ ਜੀ, ਪਿਆ ਆ।
ਹਾਂ, ਪਰ ਪਿਆ।
ਪਰ
ਜੈਸਾ ਵਿੱਤ ਹੋਏ ਤੈਸਾ ਵਰਤੇ, ਆਪਣਾ ਬਲ ਨਹੀਂ ਹਾਰੇ।
ਤੁਸੀਂ ਇਹ ਮੈਸੇਜ ਕਿਉਂ ਦੇ ਰਹੇ ਹੋ?
ਅਸੀਂ
ਪੰਜਾਬੀ ਦੇ ਅੱਜ ਦਿਖਾਵੇ ਦੇ ਆਦੀ ਨੇ।
ਹਾਂ
ਅੱਜ ਮੇਰੇ ਵਰਗਾ ਕਹਿੰਦਾ ਮਹਿੰਗਾ ਫੋਨ, ਮਹਿੰਗੀ ਗੱਡੀ, ਵੱਡੀ ਕੋਠੀ, ਵੱਡਾ ਸਾਰਾ ਹੋਵੇ ਕਾਰੋਬਾਰ, ਵੱਡੀਆਂ ਮਸ਼ੀਨਰੀਆਂ ਹੋਣ, ਸਾਰਾ ਕੁਝ ਵੱਡਾ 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 ਹੋਵੇ, ਮਹਿੰਗਾ ਹੋਵੇ, ਠੀਕ ਆ।
ਹਾਂ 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 ਹਾਂ।
ਤੁਹਾਨੂੰ ਲੱਗਦਾ ਵੀ ਇਸ ਦੌਰ 'ਚ ਪੰਜਾਬੀਆਂ ਨੂੰ ਆਹ ਜਿਹੜੀਆਂ ਗੱਲਾਂ ਤੁਹਾਡੇ ਕਹੀਆਂ ਆ, ਇਹ ਉਹਨਾਂ ਦੇ ਖਾਨੇ ਪੈ ਸਕਦੀਆਂ
ਉਹ ਜਿਵੇਂ ਕਹਿੰਦੇ ਨੇ ਨਾ, ਇੱਕ ਮੱਛੀ ਵੀ ਸਿਰਾ ਚੱਟ ਕੇ ਵਾਪਸ ਮੁੜਦੀ ਹੈ ਨਾ, ਸਿਰਾ ਚੱਟ ਕੇ ਮੱਛੀ ਕਹਿੰਦੇ ਨੇ ਵੀ ਵਾਪਸ ਮੁੜਦੀ ਹੈ।
ਜਾਂ ਵਾਪਸ ਮੁੜਦੀ? ਆਹੋ,
ਜਦੋਂ ਹੁਣ ਉਹਨਾਂ ਦਾ ਕਰਜ਼ੇ ਦੇ ਬੋਝ ਥੱਲੇ ਦੱਬ ਜਾਂਦੇ ਨੇ ਨਾ, ਫੇਰ ਉਹਨਾਂ ਨੂੰ ਪਤਾ ਲੱਗਦਾ, ਫੇਰ ਹੋਸ਼ ਆਉਂਦੀ ਹੈ, ਫੇਰ ਹੋਸ਼ ਆਉਂਦੀ ਹੈ ਵੀ ਅਸੀਂ ਕੀ ਕਰਿਆ ਸੀ, ਕੀ ਕਰਨਾ ਚਾਹੇ।
ਹਾਂ, ਠੀਕ ਆ।
ਹਾਂਜੀ ਹਾਂ
ਤੋ ਬਹੁਤ ਵਧੀਆ ਤੁਸੀਂ ਸੁਨੇਹਾ ਦੇ ਰਹੇ ਤੁਸੀਂ ਬਾਪੂ ਜੀ। ਆਹ ਜਿਹੜੀਆਂ ਚੀਜ਼ਾਂ ਆਉਂਦੀਆਂ ਹੋਈਆਂ ਨੇ, ਇਹ ਵੀ ਦਿਖਾ ਦਈਏ ਮਾੜਾ ਜਿਹਾ ਆਪਾਂ।
ਹਾਂ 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 ਹਾਂ।
ਹਾਂਜੀ, ਆਹ ਕਿਹਨਾਂ ਦਾ ਉਦਮ ਹੈ ਜੀ, ਦੱਸ ਸਕਦੇ ਹੋ?
ਇਹ ਸਾਡੇ ਫਾਰਮ ਦੇ ਗੰਨੇ ਤੇ 4 ਵੈਰਾਈਟੀਆਂ ਲਾਈਆਂ ਹੋਈਆਂ ਅਸੀਂ।
ਕਮਾਦ ਜਿਹੜਾ ਆ। ਠੀਕ ਹੈ ਜੀ, ਠੀਕ ਹੈ ਜੀ,
ਅਸੀਂ ਸੀਡ ਫਾਰਮ ਵੀ ਚਲਾਉਂਦੇ ਹਾਂ,
ਓਕੇ, ਠੀਕ ਹੈ। ਤੁਹਾਡੇ 15-0-23 ਕਾਮਯਾਬ ਹੈ।
ਸਾਰੀਆਂ ਕਾਮਯਾਬ
ਤੁਸੀਂ ਗੁੜ ਬਣਾਇਆ 15-0-23 ਦਾ?
ਗੁੜ ਬਣਾਉਂਦੇ ਹਾਂ ਅਸੀਂ। ਇੱਕ ਲੂਣ ਤੋਂ ਬਿਨਾਂ ਕੋਈ ਚੀਜ਼ ਬਾਜ਼ਾਰ ਚੋਂ ਮੁੱਲ ਨਹੀਂ ਲੈਂਦੇ, ਸਾਰੀਆਂ ਚੀਜ਼ਾਂ ਆਪਦੀਆਂ ਖੇਤ 'ਚ ਪੈਦਾ ਕਰਦੇ।
ਇੱਥੇ ਰੱਖ, ਐ ਨੂੰ ਕਹਿੰਦੇ ਆ ਗੱਲ ਹੈਂ, ਇੱਕ ਲੂਣ ਦੇ ਬਿਨਾ ਹੋਰ ਕੁਝ ਨਹੀਂ ਲਿਆਉਣਾ।
ਇਹ ਅਸੀਂ ਹੁਣ ਆਪਦਾ ਗੁੜ
ਆਹ
ਘਰੇ ਪਸ਼ੂਆਂ ਨੂੰ ਪੱਠੇ ਵੀ ਆਰਗੈਨਿਕ ਪਾਉਂਦੇ ਹਾਂ ਅਸੀਂ।
15-0-23 ਨੂੰ ਕੋਈ ਸਮੱਸਿਆ ਆਈ?
ਇਹ ਸਮੱਸਿਆ ਆਉਂਦੀ ਹੈ, ਜਿਵੇਂ ਪਹਿਲਾਂ ਪੈਲਸਾਂ ਦੀ ਗੱਲ ਕਰਦੇ ਆ, ਜਿਹੜੇ ਲੋਕ ਜ਼ਿਆਦਾ ਰੇਹ ਪਾਉਂਦੇ ਨੇ ਉਹਨੂੰ ਸਮੱਸਿਆ ਆਉਂਦੀ, ਜਦੋਂ ਇਹਨੂੰ ਯੂਰੀਆ ਨਹੀਂ ਪਾਉਣਾ ਹੋਰ ਇਹਨੂੰ ਸਮੱਸਿਆ ਕੀ ਆਊਗੀ?
ਤੁਸੀਂ ਆਰਗੈਨਿਕ ਕਰਦੇ ਇਹਦੀ ਖੇਤੀ?
ਬਿਲਕੁਲ ਆਰਗੈਨਿਕ।
ਅੱਛਾ, ਕੋਈ ਖਾਦ ਕੋਈ ਸਪਰੇਅ ਨਹੀਂ? ਉਹ ਤੁਹਾਡਾ ਭਲਾ ਹੋਵੇ।
ਜੇ ਸਪਰੇਅ ਕਰਦੇ ਆ ਖੱਟੀ ਲੱਸੀ ਦੀ ਜਾਂ ਨਿੰਮ ਦੇ ਪੱਤੇ ਵਾਲ ਕੇ ਜਾਂ ਧਤੂਰੇ ਦੇ ਪੱਤੇ ਵਾਲ।
ਹਾਂ, ਅੱਛਾ ਜੀ, ਠੀਕ ਹੈ ਜੀ, ਵਾਹ, ਕੀ ਬਾਤ।
ਹਾਂਜੀ, ਇਹ ਆਹ ਦੇਖੋ, ਇਹ ਪੀਲੀ ਸਰ੍ਹੋਂ ਦਾ ਤੇਲ ਆ, ਦੇਖੋ ਕਿੰਨਾ ਵਧੀਆ।
ਹਾਂਜੀ। ਅੱਛਾ ਜੀ,
ਇਹ ਵੀ ਅਸੀਂ ਆਪ ਦੀ ਬੀਜਦੇ ਹਾਂ, ਅਸੀਂ ਕੋਈ ਵੀ,
ਆਹ ਵਾਲੀ ਸਰੋਂ ਆ, ਦੱਸ ਦਈਏ।
ਹਾਂਜੀ ਹਾਂਜੀ,
ਹਾਂ, ਨਹੀਂ ਨਹੀਂ, ਆਹ ਵਾਲੀ।
ਕੋਈ ਵੀ ਬੀਜ, ਕੋਈ ਵੀ ਬੀਜ ਅਸੀਂ ਲੈ ਕੇ ਪਹਿਲਾਂ ਆਪਦੇ ਫਾਰਮ 'ਤੇ ਆਪ ਹੱਥੀਂ ਵਾਚ ਕੇ ਉਹਦਾ ਰਿਜ਼ਲਟ ਕਰਕੇ ਫੇਰ ਲੋਕਾਂ ਨੂੰ ਦੱਸਦੇ ਹਾਂ।
ਹਾਂਜੀ ਜੀ। ਵਾਹ,
ਇਹ ਆਹ ਦੇਖੋ,
ਗਾਂ ਦਾ ਦੇਸੀ ਘਿਓ।
ਗਾਂ ਦਾ ਦੇਸੀ ਘਿਓ ਹੈ, ਇਹ ਹੈਗਾ ਨਾ ਸਿਉਨੇ ਵਰਗਾ।
ਹੂੰ ਜੀ।
ਗਊ ਨੂੰ ਆਮ ਲੋਕ ਜਿਨ੍ਹਾਂ ਨੂੰ ਨਹੀਂ ਪਤਾ ਕਹਿੰਦੇ ਨੇ ਗਊ ਹਿੰਦੂਆਂ ਦੀ ਮਾਤਾ ਹੈ, ਉਹਨਾਂ ਨੂੰ ਐਂ ਤੇ ਵੀ ਇਹਨੂੰ ਕੁਦਰਤ ਨੇ ਗੁਣ ਦਿੱਤੇ ਹੋਏ ਨੇ।
ਹਾਂ
ਗਾਂ ਵੀ ਮੱਝ ਵੀ ਇੱਕੋ ਜਿਹੇ ਵਾਤਾਵਰਨ 'ਚ ਰਹਿੰਦੀਆਂ ਨੇ ਨਾ, ਇੱਕੋ ਜਿਹੇ ਪੱਠੇ ਖਾਂਦੀਆਂ ਨੇ, ਪਰ ਗਾਂ ਦਾ ਘਿਓ ਪੀਲਾ ਤੇ ਮੈਂਸ ਦਾ ਘਿਓ ਚਿੱਟਾ, ਉਹਨੂੰ ਕੁਦਰਤ ਨੇ ਗੁਣ ਦਿੱਤਾ ਹੋਇਆ। ਇਹ ਜਿਹੜਾ ਇਹਦੇ ਵਿੱਚ ਪੀਲਾਪਣ ਹੈ, ਕੁਦਰਤੀ ਸਿਉਣਾ ਹੈ। ਅਸੀਂ ਆਪਦੇ ਘਰੇ ਸਾਰੇ ਪਰਿਵਾਰ ਨੂੰ ਸਭ ਵਾਸਤੇ ਦੇਸੀ ਗਾਈਆਂ ਦਾ ਦੁੱਧ ਘਿਓ ਵਰਤਦੇ ਹਾਂ, ਮੱਝਾਂ ਦਾ ਨਹੀਂ ਵਰਤਦੇ।
ਆਹ
ਇਹਦਾ ਕਾਰਨ ਵੀ ਕੀ ਹੋਇਆ, ਅਸੀਂ ਪਹਿਲਾਂ ਮੱਝਾਂ ਰੱਖਦੇ ਤੇ ਆਮ ਘਰਾਂ 'ਚ ਜਿਨ੍ਹਾਂ ਦੇ ਘਰ ਦੀ ਚੀਜ਼ ਵਾਹਲੀ ਹੁੰਦੀ ਹੈ, ਬੁੜੀਆਂ ਦਾ ਖਿਆਲ ਹੁੰਦਾ ਵੀ ਅਸੀਂ ਬੱਚਿਆਂ ਨੂੰ ਘਿਓ ਵਾਲਾ ਦੇਈਏ ਜਾਂ ਘਰ ਵਾਲਿਆਂ ਨੂੰ ਤਕੜੇ ਹੋ ਜਾਣਗੇ। ਫਿਰ ਉਹ ਮੈਨੂੰ ਹੋਰ ਜ਼ਿੰਦਗੀ 'ਚ ਹੁਣ ਤਾਈਂ ਹੋਰ ਸਾਰੀਆਂ ਚੀਜ਼ਾਂ ਠੀਕ ਨੇ, ਬਿਮਾਰੀ ਤੋਂ ਰਹਿਤ, ਪਰ ਇੱਕ ਉਹ ਘਰ ਦੇ ਘਿਓ ਵਾਲਾ ਪਾਉਣ ਕਰਕੇ ਉਹ ਮੇਰੀਆਂ ਨਾੜਾਂ ਬਲੌਕ ਹੋ ਗਈਆਂ, ਸਟੰਟ ਪਏ ਨੇ, ਇਸ ਕਰਕੇ ਤੇ ਹੁਣ ਮੈਂ ਮੱਝਾਂ ਵੇਚਤੀਆਂ, ਗਾਈਆਂ ਦਾ ਸਭ ਵਾਸਤੇ ਘਿਓ ਵਰਤ, ਦੁੱਧ ਘਿਓ ਘਰੇ ਗਾਈਆਂ ਦਾ ਵਰਤ।
ਲਓ ਜੀ, ਕਿੱਡੀ ਸੋਹਣੀਆਂ ਗੱਲਾਂ ਆ। ਤੇ ਬਹੁਤਿਆਂ ਨੂੰ ਨਾ ਐਵੇਂ ਵਹਿਮ ਹੁੰਦਾ ਆ ਵੀ ਅਗਲੇ ਕਹਿੰਦੇ ਆ ਜਿਹੜਾ ਆਹ ਇਲਾਕਾ ਨਾ ਮਾਨਸਾ, ਸੰਗਰੂਰ, ਬਰਨਾਲਾ, ਇਹ ਏਰੀਆ ਖੋਰੇ ਪਛੜਿਆ ਆ। ਤੇ ਆਹ ਦੇਖੋ ਉਹਨਾਂ ਏਰੀਏ ਦੇ ਜਿਹੜੇ ਲੋਕ ਆ, ਉਹ ਤੁਹਾਨੂੰ ਮੈਸੇਜ ਕੀ ਦੇ ਰਿਹਾ, ਉਹ ਵੀ ਕਿਸਾਨ ਮੇਲੇ ਤੇ। ਕਿਆ ਬਾਤ ਹੈ ਬਾਪੂ, ਚਪਾਤੀ ਹੈ
ਆਹ ਦੇਖੋ, ਆਹ ਕਿਸਮ ਦੀ ਕਣਕ ਦੀ ਕਿਸਮ ਹੈ, PAU ਦੀ ਕੱਢੀ ਹੋਈ ਪੰਜਾਬ ਚਪਾਤੀ ਨੰਬਰ 1 ਪਾਣ।
ਯਾ ਚਪਾਤੀ। ਹਾਂ
ਇਹਦਾ ਪ੍ਰਸਾਦਾ ਬਣਾ ਕੇ ਛਕੋ ਤੁਸੀਂ, ਕਿੰਨਾ ਸਵਾਦ ਤੇ ਕਿੰਨਾ ਨਰਮ ਹੈ।
ਹੂੰ
ਅਸੀਂ ਕੋਈ ਵੀ ਬੀਜ, ਤੁਹਾਨੂੰ ਬੇਨਤੀ ਕੀਤੀ ਹੈ, ਪਹਿਲਾਂ ਨਿਕਲਦਾ ਉਹਨੂੰ ਲੈਂਦੇ ਹਾਂ, ਫਿਰ ਉਹਨੂੰ ਅਡੋਪਟ ਕਰਦੇ ਹਾਂ, ਫਿਰ ਅੱਗੇ ਲੋਕਾਂ ਵਾਸਤੇ ਮੈਸੇਜ ਦਿੰਦੇ।
ਅੱਛਾ, ਵਾਹ ਜੀ ਵਾਹ।
ਇਹ ਆਹ ਜਿਹੜਾ ਗਲ 'ਚ ਪਾਇਆ ਅਸੀਂ ਮੈਸੇਜ, ਜਦੋਂ ਅਸੀਂ ਲੜਕੇ ਦੀ ਸ਼ਾਦੀ ਕੀਤੀ ਹੈ, ਮੇਰਾ ਇਹ ਲੜਕਾ ਇੱਕੋ ਹੀ ਲੜਕਾ ਹੈ, ਅੱਗੇ ਤਾਂ ਪੋਤੇ ਦੋ ਨੇ।
ਹਾਂ
ਤੇ ਜੋ ਰਿਸ਼ਤੇ ਵਾਲਾ ਕਹਿੰਦਾ ਸੀ ਭਾਈ ਕੀ ਮੰਗਦੇ ਹੋ, ਮੈਂ ਤਾਂ ਕਹਿੰਦਾ ਹੁੰਦਾ ਭਾਈ ਪਰਮਾਤਮਾ ਤੋਂ ਮੰਗੋ, ਮੈਨੂੰ ਜੀਵਨ ਦਾਨ ਦੇ ਦੂ ਕੋਈ, ਅਗਲਾ ਚੁੱਪ ਕਰ ਜਾਂਦਾ। ਅਸੀਂ ਕਹਿੰਦੇ ਹੁੰਦੇ ਵੀ ਸਾਨੂੰ ਲੜਕੀ ਉਹ ਚਾਹੀਦੀ ਆ ਹੋਵੇ ਸੋਨੇ ਦੀ ਮਧਾਣੀ, ਨੂੰਹ ਦੁੱਧ ਰਿੜਕੇ ਅੱਖੀਂ ਦੇਖਾਂ।
ਵਾਹ,
ਸਾਨੂੰ ਲੜਕੀ ਹੱਥੀਂ ਕੰਮ ਕਰਨ ਵਾਲੀ ਚਾਹੀਦੀ ਆ, ਜਿਹੜਾ ਕਰਕੇ ਸਾਨੂੰ ਵੀ ਆਪ ਵੀ ਵੇਖੇ ਤੇ ਸਾਨੂੰ ਵੀ ਛਕਾਵੇ। ਅਸੀਂ ਅੱਜ ਕੱਲ੍ਹ ਜ਼ਮਾਨਾ ਹੈ, ਅਗਲਾ ਸੱਚੀ ਗੱਲ ਨੂੰ ਵੀ ਝੂਠੀ ਬਣਾ ਦਿੰਦਾ ਹੈ। ਜਿਹੜਾ ਮੈਸੇਜ ਗਲ 'ਚ ਪਾਇਆ ਅਸੀਂ, ਇਹ ਜੇ ਕੋਈ ਗਲਤ ਹੋ ਜੇ ਪਿੰਡ ਦੇ ਲੋਕ ਇੱਕ ਕਰਮ ਨਹੀਂ ਤੁਰਨ ਦਿੰਦੇ। ਅਸੀਂ ਲੜਕੇ ਦਾ ਵਿਆਹ ਬਿਲਕੁਲ ਸਾਦਾ ਕੀਤਾ ਸੀ, ਬਿਲਕੁਲ ਕੋਈ ਲੈਣ ਦੇਣ ਨਹੀਂ ਕਰਿਆ। ਸਿਰਫ ਬਰਾਤ ਪਿੰਡ ਗਈ ਸੀ, ਸਕੂਲ 'ਚ ਤਾਰਾ ਕੀਤਾ ਸੀ। ਮੈਂ ਤੇ ਹੋਰ ਜਿਹੜੇ ਨਾਲ ਗਏ ਤੇ ਸੰਤ ਮਹਾਂਪੁਰਸ਼, ਅਸੀਂ ਤਾਂ ਪੰਗਤ 'ਚ ਬਹਿ ਕੇ ਪ੍ਰਸਾਦਾ ਛਕਿਆ ਸੀ। ਪੈਲਸ 'ਚ ਤਾਂ ਕੀ ਜਾਣਾ।